ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਵੱਡਾ ਦਾਅ ਖੇਡਿਆ ਗਿਆ ਹੈ, ਜਿੱਥੇ ਸੱਤ ਮੌਜੂਦਾ ਐਮਪੀ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਹਨ। ਭਾਰਤ ਦੀ ਪੂਰੀ ਜੋ ਹੈ ਸਿਆਸਤ, ਉਹਦੇ ਵਿੱਚ ਤਰਥੱਲੀ ਮਚ ਗਈ ਹੈ ਕਿ ਕੀ ਇਹੋ ਜਿਹਾ ਹੋਇਆ ਕਿ ਸੱਤ ਐਮਪੀ ਜੋ ਨੇ ਮੌਜੂਦਾ, ਉਹ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਹਨ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਅਲਾਇੰਸ ਕੀਤਾ ਸੀ, ਅਲਾਇੰਸ ਦੇ ਮੁਤਾਬਿਕ ਉਹ ਤੀਜੀ ਵਾਰ ਜਿੱਤੀ ਸੀ। ਤਾਂ ਹੁਣ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਜੋ ਹੈ ਤਿੰਨ ਮੌਜੂਦਾ ਐਮਪੀ ਜਿਹੜੇ ਜਿੱਤੇ ਹੋਏ ਨੇ, ਆਪਣੇ ਬਲਬੂਤੇ ਉੱਤੇ, ਆਪਣੀ ਪਾਰਟੀ ਦੇ ਬਲਬੂਤੇ ਉੱਤੇ ਜਿੱਤੇ ਹੋਏ ਨੇ, ਤੇ ਉਹ ਹੁਣ ਆਪਣੇ ਬੀਜੇਪੀ ਦੇ ਨਾਲ ਜੋੜ ਸਕਦੀ ਹੈ। ਦੂਸਰੇ ਪਾਸੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਬੀਜੇਪੀ ਦਾ ਵੀ ਕਾਟੋ ਕਲੇਸ਼ ਸਾਹਮਣੇ ਨਜ਼ਰ ਆ ਰਿਹਾ ਹੈ ਤੇ ਅੰਦਰੂਨੀ ਜੋ ਗੱਲਾਂ ਨੇ, ਸਮਝੌਤੇ ਹੋ ਰਹੇ ਨੇ, ਤਾਂ ਇਹ ਕੀ ਇਹੋ ਜਿਹੀ ਗੱਲ ਹੋਈ ਹੈ ਕਿ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮਹਾਰਾਸ਼ਟਰ ਦੇ ਜਲ ਸਰੋਤ ਮੰਤਰੀ ਅਤੇ ਭਾਜਪਾ ਆਗੂ ਗਿਰੀਸ਼ ਮਹਾਜਨ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਵਿਰੋਧੀ ਧੜੇ ਤੋਂ ਘੱਟੋ-ਘੱਟ ਸੱਤ ਸੰਸਦ ਮੈਂਬਰ, ਖਾਸ ਤੌਰ ਤੇ ਸ਼ਿਵ ਸੈਨਾ ਧੜੇ ਦੇ, ਭਾਜਪਾ ਸੰਪਰਕ ਵਿੱਚ ਹਨ, ਜਲਦ ਹੀ ਦਲ ਬਦਲ ਸਕਦੇ ਹਨ। ਇਸ ਨਾਲ ਸੰਸਦ ਵਿੱਚ ਭਾਜਪਾ ਦੀ ਗਿਣਤੀ ਹੋਰ ਵਧੇਗੀ। ਸੋਲਾਪੁਰ ਜ਼ਿਲ੍ਹੇ ਦੇ ਪੰਢਰਪੁਰ ਮੰਦਰ ਦੇ ਦਰਸ਼ਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਹਾਜਨ ਨੇ ਕਿਹਾ, ਭਾਜਪਾ ਸੰਸਦ ਮੈਂਬਰਾਂ ਦੀ ਗਿਣਤੀ ਹੋਰ ਵਧੇਗੀ। ਪਹਿਲਾਂ ਚਾਰ ਸੰਸਦ ਮੈਂਬਰ ਸਾਡੇ ਸੰਪਰਕ ਵਿੱਚ ਸਨ, ਹੁਣ ਤਿੰਨ ਹੋਰ ਸ਼ਾਮਲ ਹੋਣ ਦੀ ਸੰਭਾਵਨਾ ਹੈ। ਇਹ ਸੰਸਦ ਮੈਂਬਰ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਦੇ ਹਨ, ਪਰ ਜ਼ਿਆਦਾਤਰ ਸ਼ਿਵ ਸੈਨਾ ਧੜੇ ਦੇ ਹੀ ਹਨ। ਮਹਾਜਨ ਨੇ ਸ਼ਿਵ ਸੈਨਾ ਦੇ ਮੁਖੀ ਊਧਵ ਠਾਕਰੇ ਦਾ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਠਾਕਰੇ ਬ੍ਰਾਂਡ ਮਹਾਰਾਸ਼ਟਰ ਵਿੱਚ ਆਪਣੀ ਸਾਰਥਕਤਾ ਗਵਾ ਚੁੱਕਾ। ਉਸਦੇ ਊਧਵ ਠਾਕਰੇ ਨੇ ਸਾਮਨਾ ਦੇ ਕਾਰਜਕਾਰੀ ਸੰਪਾਦਕ ਸੰਜੇ ਰਾਊਤ ਨਾਲ ਇੰਟਰਵਿਊ ਦਾ ਹਵਾਲਾ, ਜਿੱਥੇ ਊਧਵ ਨੇ ਵੀ ਠਾਕਰੇ ਸਿਰਫ ਇੱਕ ਬ੍ਰਾਂਡ ਨਹੀਂ, ਹਾਲਾਂਕਿ ਮਾਸਟਰ ਮਰਾਠੀ ਮਨੁੱਖ ਅਤੇ ਹਿੰਦੂ ਮਾਂ ਦੀ ਪਛਾਣ ਹੈ। ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਹਾਜ਼ਰ ਹੋਵਾਂਗੇ।